ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋਏ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਅੱਜ ਫਿਰ ਤੋਂ ਲੁਧਿਆਣਾ ਦੀ ਸੰਗਤ ਨੇ ਬਿਲਕੁਲ ਨਕਾਰ ਦਿੱਤਾ ਹੈ। ਹਾਲਾਂਕਿ ਉੱਥੇ ਬਹੁਤ ਸਾਰੀ ਸਿੱਖ ਵੋਟਰ ਵੀ ਸੀ, ਪਰ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਕਿ Shiromani Akali Dal ਦਾ ਕੋਈ ਨੁਮਾਇੰਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋ ਕੇ ਬੇਮੁਖ ਹੋਵੇ। ਮੈਂ ਸਮਝਦਾ ਕਿ ਅੱਜ ਦੇ ਨਤੀਜਿਆਂ ਨਾਲ ਸਾਰੇ ਹੀ ਉਸ ਧੜੇ ਦੇ ਲੀਡਰਾਂ ਨੂੰ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋਵਾਂਗੇ ਤੇ ਪੰਜਾਬ ਦੀ ਧਰਤੀ ਤੇ ਕੋਈ ਥਾਂ ਨਹੀਂ ਮਿਲੇਗੀ। ਇਸ ਗੱਲ 'ਚ ਵੀ ਕੋਈ ਦੋ ਰਾਏ ਨਹੀਂ ਕਿ ਭਾਵੇਂ ਹਲਕਾ ਇੰਚਾਰਜ ਸਾਹਿਬਾਨਾਂ ਤੋਂ ਪੈਸੇ ਇਕੱਠੇ ਕਰਕੇ, ਸਾਰੇ ਪੰਜਾਬ ਦੀ ਤਾਕਤ ਝੋਕ ਕੇ ਔਰ ਆਪਣੇ ਕੋਲੋਂ ਵੀ ਵੱਡੀ ਪੱਧਰ ਤੇ ਪੈਸਾ ਤੁਸੀਂ ਲਾ ਕੇ ਆਪਣੀਆਂ ਮੀਟਿੰਗਾਂ 'ਚ ਅਕਸਰ ਪ੍ਰਚਾਰਦੇ ਰਹੇ ਹੋ ਕਿ 20-22 ਹਜ਼ਾਰ ਵੋਟ ਜਿਹੜੀ ਆ ਆਪਾਂ ਨੂੰ ਹਰ ਹਾਲਤ ਪਵੇਗੀ, ਪਰ ਨਤੀਜਾ ਤੁਹਾਡੇ ਸਾਹਮਣੇ ਹੈ ਕਿ ਕਿੰਨੀ ਵੋਟ ਦੀ ਤੁਸੀਂ ਖਰੀਦੋ ਫਰੋਖਤ ਕੀਤੀ, ਕਿਸ ਕਿਸਮ ਦਾ ਹੱਥਕੰਡਾ ਵਰਤਿਆ, ਪਰ ਫਿਰ ਵੀ ਬੁਰੀ ਤਰ੍ਹਾਂ ਜ਼ਮਾਨਤ ਜ਼ਬਤ ਹੋਈ। ਔਰ ਮੈਂ
ਦੇਖੋ, ਅੱਜ ਲੁਧਿਆਣਾ ਵੈਸਟ ਬਾਈ ਇਲੈਕਸ਼ਨ ਦੇ ਚੋਣ ਨਤੀਜੇ ਆਏ। ਜੋ ਵੀ ਸੰਗਤ ਦਾ ਫੈਸਲਾ ਹੈ, ਉਹ ਖਿੜੇ ਮੱਥੇ ਪ੍ਰਵਾਨ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਜਿੱਤ ਹੋਈ ਹੈ, ਉਹਨਾਂ ਨੂੰ ਵਧਾਈ। ਪਰ ਨਾਲ ਹੀ ਉਰੇ ਸ਼ਲਾਘਾ ਕਰਨੀ ਬਣਦੀ ਹੈ Shiromani Akali Dal ਦੀ ਰੀੜ੍ਹ ਦੀ ਹੱਡੀ ਦੀ, ਉਸ ਵਰਕਰ ਦੀ, ਜਿਨੇ ਪੂਰੀ ਇਮਾਨਦਾਰੀ ਨਾਲ, ਤਨਦੇਹੀ ਦੇ ਨਾਲ ਪਾਰਟੀ ਦੇ ਉਮੀਦਵਾਰ ਸਰਦਾਰ ਪਰਉਪਕਾਰ ਘੁੰਮਣ ਸਾਹਿਬ ਦੀ ਚੋਣ ਮੁਹਿੰਮ ਨੂੰ ਚਲਾਇਆ। ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਪੂਰਾ ਸਾਥ ਦਿੱਤਾ, ਉਸ ਹਲਕੇ ਦੇ ਵਿੱਚ ਪੂਰੀ ਚੜ੍ਹਦੀ ਕਲਾ ਦੇ ਵਿੱਚ ਕੰਪੇਨ ਕੀਤੀ। ਠੀਕ ਹੈ, ਹਰ ਇੱਕ ਜਿਹੜੀ ਇਲੈਕਸ਼ਨ ਹੁੰਦੀ ਹੈ, ਉਹ ਵੱਖਰੀ ਹੁੰਦੀ ਹੈ ਔਰ ਉਰੇ ਸਰਕਾਰ ਦਾ ਜਿੱਤ ਜਾਣਾ ਕੋਈ ਐਡੀ ਵੱਡੀ ਪ੍ਰਾਪਤੀ ਨਹੀਂ, ਬਾਈ ਇਲੈਕਸ਼ਨ ਜਿੱਤ ਜਾਣਾ। ਔਰ ਇਹ ਜਿਹੜੇ ਹਲਕੇ ਨੇ, ਇਹ ਸ਼ਹਿਰੀ ਹਲਕੇ ਨੇ। Shiromani Akali Dal ਨੇ ਇਹ ਹਲਕੇ ਪਹਿਲਾਂ ਬਹੁਤ ਘੱਟ ਲੜੇ ਨੇ। ਅਲਾਇੰਸ ਦੇ ਵਿੱਚ ਬੀਜੇਪੀ ਇਹ ਹਲਕਿਆਂ ਤੇ ਲੜਦੀ ਰਹੀ ਹੈ। ਠੀਕ ਹੈ, ਹੁਣ 2022-24 ਦੇ ਵਿੱਚ Shiromani Akali Dal ਨੇ ਉਰੋਂ ਚੋਣ ਲੜੀ ਹੈ। ਜਿਹੜੇ ਨਤੀਜੇ ਨੇ, ਉਹ ਸਾਡੀ ਐਕਸਪੈਕਟੇਸ਼ਨ ਦੇ ਮੁਤਾਬਿਕ ਤਾਂ ਨਹੀਂ, ਪਰ 2024 ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਹੈ, ਜਿੰਨੀ ਉਹਦੇ ਚ Shiromani Akali Dal ਨੂੰ ਇਸ ਹਲਕੇ 'ਚ ਵੋਟ ਪਈ ਸੀ, ਅੱਜ ਲੀਡਰਸ਼ਿਪ ਤੇ ਵਰਕਰਾਂ ਦੀ ਮਿਹਨਤ ਦੇ ਨਾਲ ਉਹ ਜਿਹੜੀ ਵੋਟ ਪਰਸੈਂਟੇਜ ਹੈ, ਉਹ ਤਕਰੀਬਨ ਤਕਰੀਬਨ ਦੁੱਗਣੀ ਹੋ ਗਈ। ਜਦਕਿ ਮੈਂ ਕੰਪੈਰੀਜ਼ਨ ਕਰਾਂ ਦੂਜੀਆਂ ਪਾਰਟੀਆਂ ਦੇ ਨਾਲ, ਬੀਜੇਪੀ ਜਿਹਨੇ 2024 'ਚ ਹਲਕਾ ਜਿੱਤਿਆ ਸੀ, ਉਹਨੂੰ ਪਹਿਲੀ ਵਾਰ ਨਾਲੋਂ ਤਕਰੀਬਨ ਅੱਧੀ ਵੋਟ ਪਈ। ਇਸੇ ਤਰੀਕੇ ਕਾਂਗਰਸ ਦੀ ਵੀ ਵੋਟ ਘਟੀ ਹੈ। ਸੋ Shiromani Akali Dal ਦੀ ਵਰਕਰ ਦੀ ਮਿਹਨਤ ਰੰਗ ਲਿਆਈ ਹੈ, ਵੋਟ ਪਰਸੈਂਟੇਜ ਵਧੀ ਹੈ। ਗਾਹਾਂ ਨੂੰ ਮਿਹਨਤ ਕਰਕੇ 2027 ਜਿਹੜਾ ਟੀਚਾ ਹੈ, ਇਹ ਵੋਟ ਪਰਸੈਂਟੇਜ ਵਧਾ ਕੇ ਇਹ ਹਲਕਾ, ਇਹਦੀ ਸੇਵਾ ਵੀ Shiromani Akali Dal ਨੂੰ ਉੱਥੇ ਦੇ ਲੋਕ ਸੌਂਪਣਗੇ। ਪਰ ਨਾਲ ਹੀ ਮੇਰਾ ਦੂਜਾ ਸਵਾਲ, ਜਿਹੜੀ ਉਹ ਇੱਕ ਗੱਦਾਰ ਲਹਿਰ ਉਹਦੇ ਲੀਡਰਾਂ ਨੂੰ, ਉਹ ਕਹਿੰਦੇ ਜੀ ਦੇਖੋ, Shiromani Akali Dal ਬੁਰੇ ਤਰੀਕੇ ਚੋਣ ਹਾਰ ਗਿਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ Shiromani Akali Dal ਲੜਿਆ, ਮਿਹਨਤ ਕੀਤੀ ਤਾਂ ਇੰਨੀ ਵੋਟ ਪਈ। ਤੁਸੀਂ ਤਾਂ ਚੋਣ ਲੜਨੋਂ ਹੀ ਭੱਜ ਗਏ। ਜੇ ਤੁਸੀਂ ਐਡੇ ਲੀਡਰ ਹੋ, ਉਰੇ ਆ ਕੇ ਲੜਦੇ ਲੁਧਿਆਣਾ ਵੈਸਟ ਤੋਂ ਚੋਣ, ਨਾਲੇ ਪਤਾ ਲੱਗ ਜਾਂਦਾ ਤੁਹਾਨੂੰ, ਪਰ ਤੁਸੀਂ ਚੋਣ ਲੜ ਹੀ ਨਹੀਂ ਸਕਦੇ। ਉਹਦਾ ਕਾਰਨ ਇਹ ਹੈ ਕਿ ਸਰਕਾਰਾਂ ਨਾਲ ਤਾਂ ਅੰਦਰ ਖਾਤੇ ਸੈਟਿੰਗ ਹੈ। ਪੰਜ ਮੈਂਬਰੀ ਕਮੇਟੀ ਦੇ ਜਿਹੜੇ ਆਪੂ ਬਣੇ ਮੈਂਬਰ ਨੇ, ਉਹਨਾਂ ਦੇ ਤਾਂ ਸਕੇ ਰਿਸ਼ਤੇਦਾਰ ਸਰਕਾਰ ਦੇ ਨਾਲ ਪ੍ਰਚਾਰ ਕਰਦੇ ਸੀ। ਜੇ ਫੋਟੋਆਂ ਨਹੀਂ ਕਿਸੇ ਨੂੰ ਚਾਹੀਦੀਆਂ ਨੇ ਤਾਂ ਫੋਟੋਆਂ ਮੈਂ ਭੇਜ ਦਿੰਨਾ। ਸੋ ਪਹਿਲਾਂ ਤੋਲੋ, ਫੇਰ ਬੋਲੋ।
ਔਰ ਦੂਸਰਾ ਜਿਹੜਾ ਵੱਡਾ ਸਵਾਲ ਹੈ, ਦੇਖੋ, Shiromani Akali Dal ਨੇ ਵੀ ਬੜਾ ਇਸ ਗੱਲ ਦਾ ਚਿੰਤਨ ਕੀਤਾ ਕਿ ਪਿਛਲੇ ਸਮਿਆਂ ਦੇ ਵਿੱਚ ਸਾਡੀ ਵੋਟ ਪਰਸੈਂਟੇਜ ਨੀਚੇ ਹੈ, ਪਰ ਜਿੱਦਣ ਦੇ ਗੱਦਾਰ ਲਹਿਰ ਦੇ ਲੋਕ Shiromani Akali Dal ਛੱਡ ਕੇ ਗਏ ਨੇ, ਜਿੱਦਾਂ ਆਪਾਂ ਕਹਿੰਦੇ ਹਾਂ ਨਾ ਕਿ ਮਰੀਜ਼ ਨੂੰ ਆਪਾਂ ਕੋਈ ਦਵਾਈ ਦਿੰਦੇ ਹਾਂ, ਉਹ ਦਵਾਈ ਦਾ ਅਸਰ ਹੋਣਾ ਸ਼ੁਰੂ ਹੋ ਜਾਂਦਾ। ਸੋ ਇਹ ਲੋਕਾਂ ਦੇ ਪਾਰਟੀ ਛੱਡਣ ਨਾਲ ਅਸਰ ਇਹ ਹੋਇਆ ਕਿ ਵੋਟ ਪਰਸੈਂਟੇਜ ਜਿਹੜੀ ਘਟਦੀ ਜਾ ਰਹੀ ਸੀ, ਉਹ ਘੱਟੋ ਘੱਟ ਹੁਣ ਵਧਣ ਲੱਗ ਗਈ ਹੈ। ਤੇ ਜੇ ਸ਼ਹਿਰੀ ਹਲਕਿਆਂ ਦੇ ਵਿੱਚ Shiromani Akali Dal ਨੇ ਪ੍ਰੈਜ਼ੈਂਸ ਨੋਟ ਕਰਾਈ ਹੈ, ਜੇ ਇੱਕ ਸ਼ਹਿਰੀ ਹਲਕੇ ਦੇ ਵਿੱਚ Shiromani Akali Dal ਦੀ ਵੋਟ ਪਰਸੈਂਟੇਜ ਦੁੱਗਣੀ ਹੋਈ ਹੈ, ਤਾਂ ਇਹ ਵੋਟ ਪਰਸੈਂਟੇਜ ਅਗਲੀ ਵਾਰ 2027 ਤੱਕ ਇਹ ਲੋਕਾਂ ਨੇ ਸਪਸ਼ਟ ਕਰ ਦੇਣਾ ਕਿ Shiromani Akali Dal ਹੀ ਪਹਿਲੀ ਪਸੰਦ ਹੈ। ਸੋ ਜਿਹੜੇ ਬੇਫਜ਼ੂਲ ਦੇ ਸਵਾਲ ਜਿਹੜੇ ਲੀਡਰ ਖੜੇ ਕਰ ਰਹੇ ਨੇ ਸਿਰਫ ਤੇ ਸਿਰਫ ਆਪਣੇ ਆਪ ਨੂੰ ਖਬਰਾਂ 'ਚ ਰੱਖਣ ਦੇ ਲਈ, ਉਹ ਪਹਿਲਾਂ ਆਪਣੀ ਪੀੜ੍ਹੀ ਨੀਚੇ ਸੋਟਾ ਫੇਰ ਲੈਣ, ਆਪਣੀਆਂ ਜਿਹੜੀਆਂ ਵੋਟਾਂ ਪਈਆਂ ਸੀ ਉਹਨਾਂ ਨੂੰ ਆਪਣੇ ਹਲਕਿਆਂ 'ਚ ਉਹ ਜਨਤਕ ਕਰ ਦੇਣ, ਫੇਰ ਆ ਕੇ Shiromani Akali Dal ਦੇ ਨਾਲ ਗੱਲ ਕਰਨ। ਲੋਕਾਂ ਨੇ ਜੋ ਫਤਵਾ ਦਿੱਤਾ ਹੈ, ਉਹਦੇ ਲਈ ਲੋਕਾਂ ਦਾ ਬਹੁਤ ਧੰਨਵਾਦ ਤੇ Shiromani Akali Dal ਵਚਨਬੱਧ ਹੈ ਲੋਕਾਂ ਦੀ ਸੇਵਾ ਦੇ ਵਿੱਚ ਤਤਪਰ ਰਹਿਣ ਦੇ ਲਈ। 24x7 ਉਸ ਹਲਕੇ ਦੇ ਵਿੱਚ ਪਰਿਵਾਰ ਵਾਂਗੂ Shiromani Akali Dal ਖੜਾ।